ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਗ ਚੌਥਾ, Akali Phula Singh ji ਦੀ ਜ਼ਿੰਦਗੀ ਬਾਰੇ। ਜਿਵੇਂ ਕਿ ਆਪਾਂ ਪਿਛਲੇ ਭਾਗ ਵਿੱਚ ਗੱਲ ਕੀਤੀ ਸੀਗੀ ਮੁਲਤਾਨ ਦੇ ਜੰਗ ਬਾਰੇ, ਤੇ ਅੱਜ ਆਪਾਂ ਗੱਲ ਕਰਾਂਗੇ ਨੌਸ਼ਹਿਰੇ ਦੀ ਜੰਗ ਬਾਰੇ। ਦੱਸਿਆ ਜਾਂਦਾ ਹੈ ਕਿ ਇੱਕ ਵਾਰ ਦੀ ਗੱਲ ਹੈ, ਜਦੋਂ ਅਬਦਾਲੀ ਦੀ ਨੂੰਹ ਤੇ ਅਬਦਾਲੀ ਦੀ ਬੇਟੀ ਵਫਾ ਬੇਗਮ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਪਨਾਹ ਲੈਣ ਆਏ ਸੀ, ਤੇ ਦੱਸਿਆ ਜਾਂਦਾ ਹੈ ਕਿ ਵਫਾ ਬੇਗਮ ਫਕੀਰ ਅਜ਼ੀਜ਼ੁਦੀਨ ਨੂੰ ਮਿਲਦੀ ਹੈ ਆਪਣੀ ਪਨਾਹ ਲੈਣ ਵਾਸਤੇ, ਤੇ ਉਹ ਅਜ਼ੀਜ਼ੁਦੀਨ ਦੇ ਰਾਹੀਂ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਦੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਅੱਗੇ ਫਰਿਆਦ ਕਰਦੀ ਹੈ ਕਿ ਮੇਰੇ ਪਤੀ ਸ਼ਾਹ ਜਹਾਨ ਦੀ ਜਵਾਹਰ ਖਾਨ ਦੇ ਕੋਲੋਂ ਜਾਨ ਬਚਾ ਦਿਓ ਤੇ ਮੈਂ ਤੁਹਾਨੂੰ ਕੋਹੀਨੂਰ ਹੀਰਾ ਦੇ ਦੇਵਾਂਗੀ। ਦੱਸਿਆ ਜਾਂਦਾ ਹੈ ਕਿ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਜੰਗ ਦੀ ਤਿਆਰੀ ਕਰ ਲਈ ਤੇ ਜੰਗ ਦੇ ਵਿੱਚ Akali Phula Singh, Hari Singh Nalwa, colonel Maha Singh, Desa Singh Majithia, Kunwar Naunihal Singh ਅਤੇ ਖੜਕ ਸਿੰਘ, ਮੋਹਕਮ ਚੰਦ, ਫਤਿਹ ਸਿੰਘ ਆਹਲੂਵਾਲੀਆ ਅਤੇ ਸ਼ਾਮ ਸਿੰਘ ਅਟਾਰੀ, ਇਹਨਾਂ ਸਾਰੇ ਜਰਨੈਲਾਂ ਨੇ ਖਾਨਗੜ੍ਹੀ, ਭਿੰਬਰ, ਤੰਗਾਮੁਲਾ ਵੱਲੋਂ ਇਹਨਾਂ ਜਰਨੈਲਾਂ ਨੇ ਸ਼੍ਰੀਨਗਰ ਉੱਤੇ ਹਮਲਾ ਕੀਤਾ। ਦੱਸਿਆ ਜਾਂਦਾ ਹੈ ਕਿ ਫਿਰ ਇਹਨਾਂ ਨੇ ਸ਼ੇਰਗੜ੍ਹ ਦੀ ਤਹਿਸੀਲ ਤੋੜ ਕੇ ਬਾਅਦ ਵਿੱਚ Akali Phula Singh ਅੰਦਰ ਗਿਆ ਤੇ ਉੱਥੇ ਜਾ ਕੇ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ। ਲਗਭਗ ਉੱਥੇ 1200 ਤੋਂ ਵੱਧ ਸਿੰਘ ਸ਼ਹੀਦੀ ਪਾ ਗਿਆ ਅਤੇ ਉੱਥੋਂ ਉਹਨਾਂ ਨੇ ਸ਼ਾਹ ਸ਼ੁਜਾ ਨੂੰ ਛੁਡਾ ਲਿਆ ਤੇ ਉਹਨੂੰ ਲਾਹੌਰ ਲੈ ਕੇ ਗਏ। ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਕੋਹੀਨੂਰ ਦਿੱਤਾ ਗਿਆ। ਇਸ ਤਰ੍ਹਾਂ ਸਿੱਖਾਂ ਨੇ ਕੋਹੀਨੂਰ ਨੂੰ ਲਿਆ। ਇਸ ਦੇ ਨਾਲ ਹੀ ਸਿੱਖ ਰਾਜ ਵਿੱਚ ਜੰਮੂ ਕਸ਼ਮੀਰ ਜਾ ਰਲਿਆ। ਸਿੱਖਾਂ ਦਾ ਕਾਫੀ ਵੱਡਾ ਰਾਜ ਹੋ ਗਿਆ ਤੇ ਸਿੱਖਾਂ ਦੇ ਝੰਡੇ ਲਹਿਰਾਉਣ ਲੱਗੇ। ਦੱਸਿਆ ਜਾਂਦਾ ਹੈ ਕਿ ਫਿਰ ਕਾਬਲ ਦਾ ਗਵਰਨਰ ਅਜ਼ੀਮ ਖਾਂ ਇਹ ਸੋਚਦਾ ਹੈ ਕਿ ਸਿੱਖਾਂ ਦੀ ਗਿਣਤੀ ਥੋੜ੍ਹੀ ਜਿਹੀ ਹੈ ਤੇ ਇਹ ਪਰ ਕਿਵੇਂ ਏਡੇ ਵੱਡੇ ਇਲਾਕੇ ਤੇ ਰਾਜ ਕਰੀ ਜਾਂਦੇ ਨੇ, ਕਿਉਂਕਿ ਉਸ ਸਮੇਂ ਡੋਗਰੇ, ਗੋਰੇ ਅਤੇ ਮੁਸਲਮਾਨ ਅਤੇ ਮੁਸਲਮਾਨ ਦੇ 24 ਮੁਖੀਆਂ ਸਿੱਖਾਂ ਦੇ ਵੱਡੇ ਵੈਰੀ ਸਨ। ਦੱਸਿਆ ਜਾਂਦਾ ਹੈ ਕਿ ਉਹ 24 ਮੁਖੀਆਂ ਨੂੰ ਇਹ ਪੱਤਰ ਲਿਖਦਾ ਹੈ ਕਿ ਅਸੀਂ ਸਿੱਖਾਂ ਤੇ ਹਮਲਾ ਕਰਨਾ ਆ, ਤੇ ਉਹ ਚਿੱਠੀ ਵਿੱਚ ਲਿਖਦਾ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਕਿਤੇ ਕਿੰਨੇ ਕੁ ਸਿੱਖ ਆ, ਜੇਕਰ ਅਸੀਂ ਸਾਰੇ ਮੁਸਲਮਾਨ ਜਿਹਾਦ ਦੇ ਨਾਂ ਤੇ ਇਕੱਠੇ ਹੋ ਜਾਈਏ ਤੇ ਅਸੀਂ ਸੌਖੀ ਤਰ੍ਹਾਂ ਇਸ ਨੂੰ ਜਿੱਤ ਸਕਦੇ ਹਾਂ। ਦੱਸਿਆ ਜਾਂਦਾ ਹੈ ਕਿ ਉਸ ਸਮੇਂ 25,000 ਤੋਂ ਵੱਧ ਮੁਸਲਮਾਨ 3 ਦਿਨਾਂ ਵਿੱਚ ਇਕੱਠੇ ਹੋ ਗਏ। ਮੈਂ ਇੱਥੇ ਹੁਣ ਇੱਕ ਗੱਲ ਦੱਸਣਾ ਚਾਹੁੰਦਾ ਹਾਂ ਕਿ ਇੱਕ ਵਾਰ ਦੀ ਗੱਲ ਹੈ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਆਪਣੇ ਇੱਕ ਜਰਨੈਲ ਨਾਲ ਅਣਬਣ ਹੋ ਗਈ, ਉਸ ਦਾ ਨਾਂ ਸੀਗਾ ਜੈ ਸਿੰਘ ਅਟਾਰੀ। ਦੱਸਿਆ ਜਾਂਦਾ ਹੈ ਕਿ ਅਣਬਣ ਇੰਨੀ ਜ਼ਿਆਦਾ ਵੱਧ ਗਈ ਤੇ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਛੱਡ ਕੇ ਕਾਬਲ ਦੇ ਗਵਰਨਰ ਹੇਠ ਕੰਮ ਕਰਨ ਲੱਗਾ ਤੇ ਉਸ ਨੇ ਉੱਥੇ ਜਾ ਕੇ ਬੜੀ ਬਹਾਦਰੀ ਨਾਲ ਜੰਗਾਂ ਲੜੀਆਂ। ਦੱਸਿਆ ਜਾਂਦਾ ਹੈ ਕਿ ਹੁਣ ਕਾਬੁਲ ਦੇ ਗਵਰਨਰ ਨੇ ਨੌਸ਼ਹਿਰੇ ਦੇ ਵਿੱਚ ਬੈਠੇ ਕਿਲ੍ਹੇਦਾਰ ਨੂੰ ਚਿੱਠੀ ਭਿਜਵਾਈ। ਕਿਲ੍ਹੇ ਦੇ ਗਵਰਨਰ ਦੋਸਤ ਮੁਹੰਮਦ ਖਾਨ ਨੂੰ ਚਿੱਠੀ ਵਿੱਚ ਲਿਖਿਆ ਕਿ ਤੂੰ ਕਿਲ੍ਹਾ ਛੱਡ ਦੇ, ਤੇ ਫਿਰ ਉਸ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਚਿੱਠੀ ਲਿਖ ਦਿੱਤੀ ਗਈ ਕਿ ਮੈਂ ਕਾਬੁਲ ਦੀ ਫੌਜਾਂ ਦੇ ਖਿਲਾਫ ਨਹੀਂ ਲੜ ਸਕਦਾ, ਇਸ ਲਈ ਮੈਂ ਕਿਲ੍ਹਾ ਖਾਲੀ ਕਰ ਦੇਣ ਲੱਗਾ, ਕਿਉਂਕਿ ਉਹ ਪਹਿਲਾਂ ਹੀ ਉਹਨਾਂ ਨਾਲ ਰਲਿਆ ਹੋਇਆ ਸੀ।
ਤੇ ਜਦੋਂ ਇਹ ਚਿੱਠੀ ਮਹਾਰਾਜਾ ਰਣਜੀਤ ਸਿੰਘ ਨੂੰ ਮਿਲੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਇੱਕ ਜੱਥਾ ਪਹਿਲਾਂ ਤਿਆਰ ਕਰਕੇ ਨੌਸ਼ਹਿਰੇ ਵੱਲ ਨੂੰ ਤੋਰ ਦਿੱਤਾ। ਉਸ ਜੱਥੇ ਵਿੱਚ ਹਰੀ ਸਿੰਘ ਨਲੂਆ, ਖੜਕ ਸਿੰਘ ਨੂੰ ਨਾਲ ਭੇਜਿਆ ਗਿਆ। ਉਸ ਸਮੇਂ ਅਟਕ ਦਾ ਪੁਲ ਬਿਲਕੁਲ ਸਲਾਮਤ ਸੀ। ਇਸੇ ਲਈ ਸਿੱਖ ਫੌਜਾਂ ਇਸ ਪੁਲ ਨੂੰ ਪਾਰ ਕਰਕੇ ਜਹਾਂਗੀਰਾਬਾਦ ਅਤੇ ਖੈਰਾਬਾਦ ਪਹੁੰਚ ਗਏ। ਉੱਥੇ ਉਹਨਾਂ ਦੀ ਮੁਸਲਮਾਨਾਂ ਨਾਲ ਭਿਆਨਕ ਜੰਗ ਹੋਈ, ਜਿਸ ਵਿੱਚ ਕਾਫੀ ਸਿੰਘ ਸ਼ਹੀਦੀ ਪਾ ਗਏ। ਤੇ ਉਹ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਫਿਰ ਸਿੱਖਾਂ ਦੇ ਸਿਰ ਵੱਢ ਕੇ ਨੇਜੇ ਤੇ ਟੰਗ ਕੇ ਕਾਬੁਲ ਭੇਜੇ, ਕਿਉਂਕਿ ਉਹ ਆਪਣੇ ਆਪ ਨੂੰ ਬਹਾਦਰ ਦਿਖਾਉਣਾ ਚਾਹੁੰਦੇ ਸੀ। ਤੇ ਕਾਬੁਲ ਦੇ ਦਰਬਾਰ ਦੇ ਵਿੱਚ ਜੈ ਸਿੰਘ ਅਟਾਰੀ ਬੈਠਾ ਸੀ। ਜਦੋਂ ਉਸ ਨੇ ਸਿੱਖਾਂ ਦੇ ਸਿਰ ਵੱਢੇ ਹੋਏ ਵੇਖੇ ਤੇ ਉਸ ਦਾ ਮਨ ਭਰ ਆਇਆ ਤੇ ਉਸੇ ਵੇਲੇ ਉਸ ਨੇ ਆਪਣਾ ਜੱਥਾ ਲੈ ਕੇ ਖੈਰਾਬਾਦ ਆ ਗਿਆ। ਤੇ ਦੂਜੇ ਬੰਨੇ ਮਹਾਰਾਜਾ ਰਣਜੀਤ ਸਿੰਘ, ਅਕਾਲੀ ਫੂਲਾ ਸਿੰਘ, ਨਿਧਾਨ ਸਿੰਘ ਪੰਜ ਹੱਥਾ, ਸ਼ਾਮ ਸਿੰਘ ਅਟਾਰੀ, ਨਿਹਾਲ ਸਿੰਘ ਆਹਲੂਵਾਲੀਆ ਅਤੇ ਫਤਿਹ ਸਿੰਘ ਕਪੂਰਥਲਾ, ਇਹ ਸਾਰੇ ਹੀ ਜਾ ਰਹੇ ਸੀ ਅਤੇ ਪਠਾਣਾਂ ਨੇ ਅਟਕ ਦਾ ਪੁਲ ਤੋੜ ਦਿੱਤਾ। ਹੁਣ ਇੱਕ ਬੰਨੇ ਮਹਾਰਾਜਾ ਰਣਜੀਤ ਸਿੰਘ ਅਤੇ ਅਕਾਲੀ ਫੂਲਾ ਸਿੰਘ ਹੁਣੀ ਸਾਰੇ ਤੇ ਦੂਜੇ ਬੰਨੇ ਹਰੀ ਸਿੰਘ ਨਲੂਆ, ਖੜਕ ਸਿੰਘ ਸੀ। ਤੇ ਸੂਹੀਏ ਨੇ ਦੱਸਿਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਕਿ ਦੂਸਰੇ ਬੰਨੇ ਜਿਹੜਾ ਜੱਥਾ ਗਿਆ ਹੈ, ਉਸ ਨੂੰ ਪਠਾਣਾਂ ਨੇ ਘੇਰ ਲਿਆ ਹੈ ਤੇ ਸਿੱਖ ਸ਼ਹਾਦਤਾਂ ਪਾਈ ਜਾਂਦੇ ਨੇ। ਹੁਣ ਅਕਾਲੀ ਫੂਲਾ ਸਿੰਘ ਨੇ ਅਰਦਾਸ ਕੀਤੀ ਤੇ ਇਹ ਸ਼ਬਦ ਕਹੇ ਕਿ ਅਟਕ ਉਹਨਾਂ ਰੋਕ ਸਕਦਾ ਹੈ ਕਿ ਜਿਨ੍ਹਾਂ ਦੇ ਮਨ ਵਿੱਚ ਅਟਕ ਹੋਵੇ। ਇਸ ਤੋਂ ਬਾਅਦ ਸਾਰੀ ਫੌਜ ਨੇ ਆਪਣੇ ਘੋੜੇ ਅਟਕ ਦਰਿਆ ਵਿੱਚ ਵਾੜ ਦਿੱਤੇ ਤੇ ਅਟਕ ਨੂੰ ਪਾਰ ਕਰ ਲਿਆ। ਉੱਥੇ ਇੱਕ ਇਮਾਨ ਹਿੰਦੁਸਤਾਨੀ ਨਾਂ ਦਾ ਮੁਸਲਮਾਨ ਸਿੱਖ ਫੌਜ ਦਾ ਜਰਨੈਲ ਸੀ, ਉਹ ਉੱਥੇ ਰੁੜ੍ਹ ਗਿਆ। ਜਦੋਂ ਇਹ ਸਿੱਖ ਫੌਜਾਂ ਨੇ ਅਟਕ ਦਰਿਆ ਨੂੰ ਪਾਰ ਕਰ ਲਿਆ ਤੇ ਫਿਰ ਉੱਥੇ ਇੱਕ ਬੰਨੇ ਅਕਾਲੀ ਫੂਲਾ ਸਿੰਘ ਤੇ ਦੂਜੇ ਬੰਨੇ ਪਠਾਣਾਂ ਦਾ ਗਹਿ ਗੱਜ ਲੜਾਈ ਹੋਈ। ਉੱਥੇ ਸਿੰਘਾਂ ਨੇ ਸ਼ਹਾਦਤਾਂ ਪਾਈਆਂ ਤੇ ਸਿੱਖਾਂ ਨੇ ਖੈਰਾਬਾਦ ਨੂੰ ਜਿੱਤ ਲਿਆ ਤੇ ਬਾਕੀ ਦੇ ਮੁਸਲਮਾਨਾਂ ਨੂੰ ਉੱਥੋਂ ਭਜਾ ਦਿੱਤਾ ਗਿਆ। ਹੁਣ ਉੱਥੇ ਖਬਰ ਮਿਲਦੀ ਹੈ ਕਿਸੇ ਸੂਹੀਏ ਦੇ ਕੋਲੋਂ ਅਜ਼ੀਮ ਖਾਂ ਇੱਕ ਬੜਾ ਵੱਡਾ ਲਸ਼ਕਰ ਲੈ ਕੇ ਨੌਸ਼ਹਿਰੇ ਵੱਲ ਨੂੰ ਆ ਰਿਹਾ ਸੀ। ਉੱਥੇ ਜੈ ਸਿੰਘ ਅਟਾਰੀ ਵਾਲਾ ਅਕਾਲੀ ਫੂਲਾ ਸਿੰਘ ਦੇ ਕੋਲ ਆ ਜਾਂਦਾ ਹੈ ਤੇ ਉਹ ਅਕਾਲੀ ਫੂਲਾ ਸਿੰਘ ਨੂੰ ਕਹਿੰਦਾ ਹੈ ਕਿ ਤੁਹਾਡੀ ਗੱਲ ਮਹਾਰਾਜਾ ਰਣਜੀਤ ਸਿੰਘ ਕਦੇ ਨਹੀਂ ਟਾਲਦੇ, ਕਿ ਤੁਸੀਂ ਹੁਣ ਮੇਰੀ ਮਹਾਰਾਜਾ ਰਣਜੀਤ ਸਿੰਘ ਨਾਲ ਸੁਲ੍ਹਾ ਕਰਾ ਸਕਦੇ ਹੋ। ਉਹ ਕਹਿੰਦਾ ਹੈ ਕਿ ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਕਿ ਜੋ ਕਿ ਮੈਂ ਕਾਬੁਲ ਦੇ ਗਵਰਨਰ ਹੇਠ ਕੰਮ ਕੀਤਾ ਆ, ਮੈਂ ਆਪਣੇ ਸਾਰੇ ਗੁਨਾਹ ਮੰਨਦਾ ਹਾਂ। ਤੇ ਅਕਾਲੀ ਫੂਲਾ ਸਿੰਘ ਉਸ ਨੂੰ ਗਲ ਵਿੱਚ ਲੈ ਕੇ ਕਹਿੰਦੇ ਹਨ ਕਿ ਗੁਨਾਹ ਗੁਰੂ ਅੱਗੇ ਕਬੂਲੀਦੇ ਹਨ, ਕਿਸੇ ਮਨੁੱਖ ਦੇ ਅੱਗੇ ਨਹੀਂ। ਅਕਾਲੀ ਫੂਲਾ ਸਿੰਘ ਨੇ ਇਹਨਾਂ ਦੋਵਾਂ ਦੀ ਸੁਲ੍ਹਾ ਕਰਾ ਦਿੱਤੀ ਗਈ। ਹੁਣ ਅਗਲੇ ਦਿਨ ਸਾਰੇ ਸਿੰਘ ਬਾਣੀ ਪੜ੍ਹ ਕੇ, ਨਿਤਨੇਮ ਕਰਕੇ, ਉਸ ਦੇ ਉਪਰੰਤ ਹੁਕਮਨਾਮਾ ਲੈ ਕੇ ਗੁਰਮਤਾ ਕਰਦੇ ਹਨ ਕਿ ਅੱਜ ਅਸੀਂ ਸਿੱਧਾ ਹਮਲਾ ਕਰਾਂਗੇ, ਤਾਂ ਕਿ ਜੋ ਅਸੀਂ ਅਜ਼ੀਮ ਖਾਨ, ਜ਼ੁਲਫਰਾਜ਼ ਖਾਨ ਅਤੇ ਸਮੁੰਦ ਖਾਨ ਦੇ ਆਉਣ ਤੋਂ ਪਹਿਲਾਂ ਇਹ ਨੌਸ਼ਹਿਰਾ ਜਿੱਤ ਲਵਾਂਗੇ। ਹੁਣ ਲਹਿੰਦੇ ਪਾਸੇ ਦੀ ਜ਼ਿੰਮੇਵਾਰੀ ਅਕਾਲੀ ਫੂਲਾ ਸਿੰਘ ਨੇ ਲਈ, ਕਿਉਂਕਿ ਪਹਾੜੀ ਦੇ ਉੱਤੇ ਉਹਨਾਂ ਨੇ ਤੋਪਾਂ ਬੇੜੀਆਂ ਹੋਈਆਂ ਸੀ, ਸਿੱਧੇ ਉੱਪਰੋਂ ਗੋਲੇ ਆਉਂਦੇ ਸੀ। ਤੇ ਚੜ੍ਹਦੇ ਪਾਸੇ ਜ਼ਿੰਮੇਵਾਰੀ ਦੇਸਾ ਸਿੰਘ ਮਜੀਠੀਏ ਨੇ ਤੇ ਫਤਿਹ ਸਿੰਘ ਆਹਲੂਵਾਲੀਆ ਨੇ ਲਈ ਤੇ ਵਿਚਾਰਲੇ ਬੰਨੇ ਦੀ ਜ਼ਿੰਮੇਵਾਰੀ ਹਰੀ ਸਿੰਘ ਨਲੂਏ ਨੂੰ, ਮਿਸਟਰ ਅਲਾਰਡ ਨੂੰ ਤੇ ਖੜਕ ਸਿੰਘ ਨੂੰ ਤੇ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਦਿੱਤੀ ਗਈ। ਤੇ ਮਹਾਰਾਜਾ ਰਣਜੀਤ ਸਿੰਘ ਆਪ ਇੱਕ ਉੱਚੀ ਪਹਾੜੀ ਤੇ ਜਾ ਕੇ ਕੁਝ ਫੌਜਾਂ ਲੈ ਕੇ ਉੱਥੇ ਚਲੇ ਗਿਆ। ਜੇਕਰ ਕੋਈ ਵੀ ਪਾਸਾ ਕਮਜ਼ੋਰ ਪੈਂਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਉੱਥੋਂ ਆਪਣੀ ਫੌਜਾਂ ਲੈ ਕੇ ਉੱਥੇ ਜਾ ਸਕੇ। ਦੱਸਿਆ ਜਾਂਦਾ ਹੈ ਕਿ ਜਦੋਂ ਦੇਸਾ ਸਿੰਘ ਮਜੀਠੀਆ ਦਾ ਜਥਾ ਤੁਰਨ ਲੱਗਾ ਤੇ ਉੱਥੇ ਇੱਕ ਸੂਹੀਆ ਆ ਗਿਆ। ਸੂਹੀਏ ਨੇ ਦੱਸਿਆ ਕਿ ਅਜ਼ੀਮ ਖਾਂ ਆਪਣੀਆਂ 4000 ਤੋਂ ਵੱਧ ਤੋਪਾਂ ਲੈ ਕੇ ਆਪਣੇ ਨਾਲ ਆ ਰਿਹਾ ਆ, ਪਰ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਕੋਲ ਤੋਪਾਂ ਦਾ ਪ੍ਰਬੰਧ ਨਹੀਂ ਸੀ। ਇਸ ਲਈ ਸੂਹੀਆ ਉਹ ਕਹਿੰਦਾ ਹੈ ਕਿ ਤੁਸੀਂ ਅੱਜ ਹਮਲਾ ਕਰਨ ਨੂੰ ਰਹਿਣ ਦਿਓ, ਕੱਲ੍ਹ ਨੂੰ ਆਪਾਂ ਲਾਹੌਰ ਤੋਂ ਤੋਪਾਂ ਮੰਗਾ ਲਵਾਂਗੇ ਤੇ ਇਹਨਾਂ ਦਾ ਮੁਕਾਬਲਾ ਡਟ ਕੇ ਕਰਾਂਗੇ। ਜਦੋਂ ਇਹ ਗੱਲ ਅਕਾਲੀ ਫੂਲਾ ਸਿੰਘ ਨੇ ਸੁਣੀ ਤੇ ਅਕਾਲੀ ਫੂਲਾ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਆ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ ਹੈ ਕਿ ਅਸੀਂ ਹੁਣ ਅਰਦਾਸਾਂ ਕਰ ਲਈਆਂ ਆ ਤੇ ਅਸੀਂ ਹੁਣ ਪਿੱਛੇ ਨਹੀਂ ਮੁੜ ਸਕਦੇ, ਚਾਹੇ ਸਾਡੀ ਇਸ ਜੰਗ ਦੇ ਵਿੱਚ ਸ਼ਹਾਦਤ ਕਿਉਂ ਨਾ ਹੋ ਜਾਵੇ, ਚਾਹੇ ਹਾਰ ਜਾਈਏ, ਪਰ ਅਸੀਂ ਆਪਣੀ ਮਰਿਆਦਾ ਕਾਇਮ ਰੱਖਾਂਗੇ। ਹੁਣ ਅਕਾਲੀ ਫੂਲਾ ਸਿੰਘ, ਦੇਸਾ ਸਿੰਘ ਮਜੀਠੀਆ, ਹਰੀ ਸਿੰਘ ਨਲੂਆ, ਫਤਿਹ ਸਿੰਘ ਆਹਲੂਵਾਲੀਆ ਉਹ ਲੰਡਾ ਦਰਿਆ ਪਾਰ ਕਰਦੇ ਹਨ। ਜਿਵੇਂ ਅਕਾਲੀ ਫੂਲਾ ਸਿੰਘ ਸਭ ਤੋਂ ਅੱਗੇ ਹੋ ਕੇ ਲੜਦੇ ਸੀਗੇ, ਉਹ ਉਂਝ ਹੀ ਇਸ ਜੰਗ ਵਿੱਚ ਸਭ ਤੋਂ ਅੱਗੇ ਹੋ ਕੇ ਲੜੇ। ਪਰ ਇਸ ਵਾਰੀ ਪਠਾਣਾਂ ਨੇ ਤੋਪਾਂ ਬੀੜੀਆਂ ਹੋਈਆਂ ਸੀ। ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਤੋਪਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਥੇ ਹੁਣ ਬੜੇ ਸਿੰਘਾਂ ਦੀ ਸ਼ਹਾਦਤ ਹੋਈ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਇੰਨੀਆਂ ਸ਼ਹਾਦਤਾਂ ਵੇਖ ਨਹੀਂ ਹੋਈਆਂ ਤੇ ਉਹ ਹਰੀ ਸਿੰਘ ਨਲੂਏ ਨੂੰ ਕਹਿੰਦੇ ਹਨ ਕਿ ਤੁਸੀਂ ਜਾ ਕੇ ਅਕਾਲੀ ਫੂਲਾ ਸਿੰਘ ਦਾ ਸਾਥ ਦਿਓ, ਜਦੋਂ ਤੱਕ ਮਦੂਰਾ ਆਏਗਾ ਤੋਪਾਂ ਲੈ ਕੇ ਉਦੋਂ ਦੀ ਉਦੋਂ ਵੇਖਾਂਗੇ। ਹੁਣ ਅਕਾਲੀ ਫੂਲਾ ਸਿੰਘ ਨੇ ਬੜੀ ਬਹਾਦਰੀ ਨਾਲ ਪਠਾਨਾਂ ਨਾਲ ਜੰਗ ਲੜੀ। ਦੱਸਿਆ ਜਾਂਦਾ ਹੈ ਕਿ ਅਕਾਲੀ ਫੂਲਾ ਸਿੰਘ ਉਹਨਾਂ ਨੇ ਇੱਕ ਹੁਣ ਇੱਥੇ ਤਕਨੀਕ ਵਰਤੀ। ਉਹਨਾਂ ਨੇ ਕੀ ਕੀਤਾ ਕਿ ਜਿੰਨੇ ਘੋੜਸਵਾਰ ਸੀਗੇ ਸਾਰਿਆਂ ਨੂੰ ਇਹ ਕਿਹਾ ਕਿ ਤੁਸੀਂ ਸਾਰੇ ਜਾਣੇ ਆਪਣੇ ਘੋੜੇ ਦੁਸ਼ਮਣਾਂ ਵੱਲ ਨੂੰ ਛੱਡ ਦਿਓ ਅਤੇ ਆਪ ਮੈਦਾਨੇ ਜੰਗ ਵਿੱਚ ਉਹਨਾਂ ਨਾਲ ਜੂਝੋ। ਦੱਸਿਆ ਜਾਂਦਾ ਹੈ ਕਿ ਇਸ ਤਕਨੀਕ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ ਇਹ ਜੰਗ ਜਿੱਤੀ ਸੀ। ਹੁਣ ਇੱਥੇ ਅਜ਼ੀਮ ਖਾਨ ਆ ਗਿਆ ਅਤੇ ਫਤਿਹ ਖਾਨ ਦਾ ਸਾਰਾ ਪਰਿਵਾਰ ਆ ਗਿਆ, ਦੋਸਤ ਮੁਹੰਮਦ ਖਾਨ ਆ ਗਿਆ। ਦੱਸਿਆ ਜਾਂਦਾ ਹੈ ਕਿ ਉੱਥੇ ਬੜੀ ਵੱਡੀ ਗਿਣਤੀ ਵਿੱਚ ਉਹਨਾਂ ਦੀ ਹੋਰ ਫੌਜ ਆ ਗਈ ਤੇ ਹੁਣ ਇੱਥੇ ਅਕਾਲੀ ਫੂਲਾ ਸਿੰਘ ਦੇ ਲਾਗੇ ਕਰਨਲ ਮੀਆਂ ਆ ਗਿਆ ਤੇ ਅਕਾਲੀ ਫੂਲਾ ਸਿੰਘ ਦੇ ਇੱਕ ਗੋਡੇ ਵਿੱਚ ਗੋਲੀ ਵੱਜ ਕੇ ਘੋੜੇ ਦੇ ਜਾ ਵੱਜੀ ਤੇ ਘੋੜਾ ਥੱਲੇ ਡਿੱਗ ਗਿਆ ਤੇ ਅਕਾਲੀ ਫੂਲਾ ਸਿੰਘ ਇੱਥੇ ਹੁਣ ਜ਼ਖਮੀ ਹੋ ਗਿਆ। ਦੱਸਿਆ ਜਾਂਦਾ ਹੈ ਕਿ ਅਕਾਲੀ ਫੂਲਾ ਸਿੰਘ ਫਿਰ ਹਾਥੀ ਉੱਤੇ ਬੈਠ ਗਿਆ, ਕਿਉਂਕਿ ਅਕਾਲੀ ਫੂਲਾ ਸਿੰਘ ਚਾਹੁੰਦੇ ਸੀ ਕਿ ਮੈਂ ਇਸ ਜੰਗ ਦੀ ਆਪ ਕਮਾਂਡ ਕਰਾਂ। ਦੱਸਿਆ ਜਾਂਦਾ ਹੈ ਕਿ ਉੱਥੇ ਇੱਕ ਪਠਾਨ ਨੇ ਕਾਰਾਬੀਨ ਦੀਆਂ ਗੋਲੀਆਂ ਨਾਲ ਅਕਾਲੀ ਫੂਲਾ ਸਿੰਘ ਤੇ ਫਿਰ ਅਟੈਕ ਕੀਤਾ ਅਤੇ ਦੋ ਗੋਲੀਆਂ ਹਾਥੀ ਦੇ ਮਹਾਵਤ ਤੇ ਲੱਗੀਆਂ ਅਤੇ ਇੱਕ ਗੋਲੀ ਅਕਾਲੀ ਫੂਲਾ ਸਿੰਘ ਦੀ ਕੱਛ ਦੇ ਕੋਲ ਲੱਗੀ। ਅਕਾਲੀ ਫੂਲਾ ਸਿੰਘ ਨੇ ਸਜੋਅ ਪਾਈ ਹੋਈ ਸੀ, ਇਸ ਕਰਕੇ ਉਹ ਗੋਲੀ ਨੇ ਅਕਾਲੀ ਫੂਲਾ ਸਿੰਘ ਦਾ ਬਹੁਤਾ ਨੁਕਸਾਨ ਨਾ ਕੀਤਾ। ਦੱਸਿਆ ਜਾਂਦਾ ਹੈ ਕਿ ਜਦੋਂ ਹਾਥੀ ਦਾ ਮਹਾਵਤ ਡਿੱਗਿਆ ਤੇ ਲਾਗੇ ਇੱਕ ਸਿੰਘ ਘੋੜਸਵਾਰ ਸੀ, ਉਹ ਤੇਜ਼ੀ ਨਾਲ ਹਾਥੀ ਤੇ ਚੜ੍ਹ ਗਿਆ ਤੇ ਹਾਥੀ ਨੂੰ ਆਪਣੀ ਕਿਰਪਾਨ ਦੀ ਨੋਕ ਨਾਲ ਅੱਗੇ ਤੋਰਨ ਲੱਗਾ। ਦੱਸਿਆ ਜਾਂਦਾ ਹੈ ਕਿ ਹੁਣ ਸਿੱਖਾਂ ਨੇ ਪਠਾਣਾਂ ਨੂੰ ਚਾਰੇ ਬੰਨਿਓਂ ਘੇਰ ਲਿਆ। ਲਗਭਗ 12,000 ਪਠਾਣਾਂ ਨੂੰ ਮਾਰ ਦਿੱਤਾ ਅਤੇ ਲਗਭਗ 3000 ਸਿੱਖ ਉੱਥੇ ਸ਼ਹੀਦੀ ਪਾ ਗਏ।
ਦੱਸਿਆ ਜਾਂਦਾ ਹੈ ਕਿ ਹੁਣ ਅਜ਼ੀਮ ਖਾਨ ਆਪਣੇ ਫੌਜਾਂ ਨੂੰ ਲੈ ਕੇ ਉੱਥੋਂ ਭੱਜ ਨੱਠਿਆ। ਹੁਣ ਇਹ ਜੰਗ ਲਗਭਗ ਸਿੱਖਾਂ ਨੇ ਜਿੱਤ ਲਈ ਸੀਗੀ ਤੇ ਉਧਰੋਂ ਜਨਰਲ ਬਤੂਰਾ ਵੀ ਆਪਣੀਆਂ ਤੋਪਾਂ ਲੈ ਕੇ ਆ ਗਿਆ। ਹੁਣ ਸਿੱਖ ਫੌਜਾਂ ਨੇ ਅਜ਼ੀਮ ਖਾਨ ਦੀਆਂ ਫੌਜਾਂ ਨੂੰ ਭਜਾ ਦਿੱਤਾ। ਉਸ ਸਮੇਂ ਇੱਕ ਪਠਾਨ ਨੇ ਅਕਾਲੀ ਫੂਲਾ ਸਿੰਘ ਜੀ ਦੇ ਗੋਲੀਆਂ ਮਾਰ ਦਿੱਤੀਆਂ। ਸਾਰੀਆਂ ਗੋਲੀਆਂ ਉਹਨਾਂ ਦੇ ਛਾਤੀ ਵਿੱਚ ਲੱਗੀਆਂ। ਦੱਸਿਆ ਜਾਂਦਾ ਹੈ ਕਿ ਅਕਾਲੀ ਫੂਲਾ ਸਿੰਘ ਜੀ ਇਸ ਤਰ੍ਹਾਂ ਸ਼ਹਾਦਤ ਪਾ ਗਏ। ਸ਼ਾਮ ਨੂੰ ਅਕਾਲੀ ਫੂਲਾ ਸਿੰਘ ਦੀ ਦੇਹ ਅੱਗੇ ਹਰੀ ਸਿੰਘ ਨਲੂਆ, ਦੇਸਾ ਸਿੰਘ ਮਜੀਠੀਆ, ਸ਼ਾਮ ਸਿੰਘ ਅਟਾਰੀ ਵਾਲਾ, ਨਿਹਾਲ ਸਿੰਘ ਅਟਾਰੀ ਵਾਲਾ, ਇਹ ਸਾਰੇ ਸਿੰਘ ਖੜ੍ਹੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਗੱਲ ਕਹੀ ਕਿ ਚਾਹੇ ਆਪਾਂ ਇਹ ਕਿਲ੍ਹਾ ਜਿੱਤ ਲਿਆ ਹੈ, ਪਰ ਜਿਹੜਾ ਆਪਾਂ ਸ਼ੇਰ ਗਵਾ ਲਿਆ ਇਹਦਾ ਕੋਈ ਮੁੱਲ ਨਹੀਂ। ਇਹ ਸੀ ਸਾਡਾ ਜਰਨੈਲ ਮਹਾਨ ਅਕਾਲੀ ਫੂਲਾ ਸਿੰਘ, ਜਿਸ ਦੀ ਸਿੱਖ ਰਾਜ ਵਿੱਚ ਬੜੀ ਵੱਡੀ ਭੂਮਿਕਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।